ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਆਸ ਕਰਦੇ ਆ। ਤੇ ਮੈਂ ਸਿਰ ਨਹਾ ਕੇ ਆਈ ਆ ਸਵੇਰੇ ਸਵੇਰੇ ਹੀ, ਉੱਠਣ ਸਾਰ ਪਹਿਲਾਂ ਮੈਂ ਚਾਹ ਚੁ ਪੀ ਕੇ ਫਿਰ ਮੈਂ ਸਿਰ ਨਹਾ ਆਈ। ਮੈਂ ਕਿਹਾ ਸਿਰ ਕਈ ਦਿਨ ਨਹਾਤੀ ਨੀ ਠੰਡ ਕਰਕੇ ਮੈਂ, ਪਰ ਮੈਂ ਹੁਣ ਨਹਾਉਣਾ ਤਾਂ ਪੈਣਾ, ਨੇ ਜੁੜ ਜਾਣਗੇ। ਤੇ ਭਾਬੀ ਨੇ ਚਾਹ ਧਰੀ ਹੋਈ ਆ, ਹੁਣ ਨਹਾ ਧੋ ਕੇ ਚਾਹ ਹੁਣ ਪੀ ਲਾਂਗੇ। ਤੇ ਮਾਸੀ ਜੀ ਨਹਾ ਧੋ ਕੇ ਇੱਕ ਪਾਠ ਕਰ ਹਟੇ, ਹੁਣ ਦੂਜੇ ਪਾਠ ਕਰਨ ਦੀ ਸਲਾਹ ਕਰਦੇ ਆ। ਮੈਂ ਕਿਹਾ ਮਾਸੀ ਪਹਿਲਾਂ ਚਾਹ ਪੀ ਲਓ। ਥੋੜਾ ਜਿਹੜਾ ਸੂਟ ਸਿਲਾਈ ਕਰਾਉਣਾ ਮੈਂ ਲਾਈਨਿੰਗ ਧੋਂਦੇ ਆ, ਕਹਿੰਦੇ ਮੈਂ ਧੋ ਕੇ ਦੇ ਕੇ ਆਉਂਗੀ ਬਈ ਫਿਰ ਉਹ ਟੇਲਰ ਧੋਂਦੇ ਨਹੀਂ ਹੈਗੇ ਸਾਰੇ ਵੀ ਫਿਰ, ਕਿਉਂਕਿ ਉਹ ਥੋੜੀ ਜਿਹੀ ਵੀ ਉਹ ਸੁੰਗੜ ਜਿਹੀ ਜਾਂਦੀ ਆ, ਤਾਂ ਕਰਕੇ। ਮੰਮੀ ਫਿਰ ਮੰਮੀ ਦਾ ਉਹੀ ਕੰਮ ਰੋਜ਼ ਵਾਲਾ, ਖੋਏ ਤੇ ਬੈਠੀ ਆ, ਉਹ ਖੋਆ ਮਾਰ ਰਹੇ ਨੇ ਮੰਮੀ ਬਾਹਰ ਬੈਠੇ, ਵੀਰਾ ਡੈਰੀ ਤੇ ਗਿਆ ਹੋਇਆ ਤੇ ਮਾਮਾ ਵੀਰ ਨਹਾ ਲਿਆ ਸੀਗਾ, ਗੁਰਮੇਹਰ ਨਹਾਉਣ ਚੱਲੇ ਆ, ਬਾਕੀ ਦੋਨੇ ਜਵਾਕ ਸੁੱਤੇ ਪਏ ਨੇ। ਮਾਮਾ ਸਾਡਾ ਕਥਾ ਸੁਣਦਾ ਬੰਗਲਾ ਸਾਹਿਬ ਤੋਂ। ਹਾਂਜੀ, ਚਾਹ ਬਣ ਗਈ ਤੇ ਹੁਣ ਮੈਂ ਚਾਹ ਲੈ ਕੇ ਚੱਲੀ ਆ ਬਾਹਰ ਹੀ। ਠੰਡ ਤਾਂ ਬਹੁਤ ਆ, ਪਰ ਮੰਮੀ ਦੀ, ਮੇਰੀ, ਮਾਸੀ ਦੀ, ਭਾਬੀ ਕਹਿੰਦੀ ਮੈਂ ਪੀਣੀ ਨਹੀਂ ਹੈਗੀ ਚਾਹ। ਹੈ ਕੀ? ਮਾਸੀ ਨੂੰ ਫੋਨ ਆ ਗਿਆ, ਮਾਸੀ ਦੀ ਨੂੰਹ ਦਾ ਬਾਹਰੋਂ, ਮਾਸੀ ਗੱਲਾਂ ਕਰਦੇ ਨੇ ਫੋਨ ਤੇ।
ਤੇ ਉਹ ਆਉਣੇ ਆਉਣੇ ਆਉਣੇ।
ਮਾਸੀ ਚਾਹ ਪੀਣ ਬਾਹਰ ਆ ਜਿਓ। ਬੀਬੀਆਂ ਨਾ ਜਾਣ ਨੂੰ ਤਿਆਰ ਹੀ ਰਹਿੰਦੀਆਂ ਨੇ। ਅੱਜ ਮਾਸੀ ਕਹਿੰਦੇ ਮਲੇਰਕੋਟਲੇ ਚੱਲਦੇ ਆ, ਮਲੇਰਕੋਟਲੇ ਇਹਨਾਂ ਨੂੰ ਲਾਈਨਿੰਗ ਲੈਣ ਜਾਣਾ ਇਹਨਾਂ ਨੇ, ਇਹਨਾਂ ਨੂੰ ਸਸਤੀਆਂ ਮਿਲਦੀਆਂ ਉਹ ਤੋਂ ਲਾਈਨਿੰਗ।
ਨਹੀਂ, ਮਾਸੀ ਨੂੰ ਫਿਰ ਆਏ ਆ ਨਾ, ਸ਼ੌਂਕ ਆ ਚੁੰਨੀਆਂ ਦਾ ਤੇ ਸੂਟਾਂ ਦਾ, ਉਹ ਵੀ ਲਿਆਉਣੇ ਆ ਮਾਸੀ ਨੇ, ਆਪਦੀ ਨੂੰਹ ਨੂੰ ਵੀ ਲੈ ਕੇ ਜਾਣੇ ਆ ਨਾ ਭੈਣ।
ਮਲੇਰਕੋਟਲੇ ਨੇ,
ਹਾਂਜੀ ਹਾਂਜੀ, ਤੇ ਨਾਲੇ ਉਹ ਜਸਕੀਰਤ, ਨਾਲੇ ਜਸਕੀਰਤ ਦੀ ਜਿਹੜੀ ਸਲਵਾਰ ਵਾ ਉਹ ਵੀ ਆਪਾਂ ਕੱਢਣੀ ਦੇ ਦਈਏ ਨਾ।
ਮਲੇਰਕੋਟਲੇ ਕੱਪੜੇ ਸਸਤੇ ਮਿਲਦੇ ਆ। ਲਾਈਨਿੰਗ ਸਸਤੀ ਕਿੰਨੀ ਮਿਲਦੀ ਮਲੇਰਕੋਟਲੇ ਤੋਂ?
ਲੈਣ ਉੱਥੋਂ ਸੱਠ ਰੁਪਏ ਬਚਣੇ ਆ।
ਤੇ ਰਾਏਕੋਟ ਲੈਂਦੇ ਸੱਠ ਰੁਪਏ, ਰਾਏਕੋਟ ਨਾਲੋਂ ਘੱਟ ਰੇਟ ਆ ਬਸ ਮਲੇਰਕੋਟਲੇ। ਜਦੋਂ ਦੇ ਆਧਾਰ ਕਾਰਡ ਬਣੇ ਆ ਬੁੜੀਆਂ ਦੇ, ਉਹਦੀਆਂ ਲੈ ਕੇ ਬੱਸ ਚੜ ਜਾਂਦੀਆਂ ਨੇ।
ਨਾਲੇ ਉੱਥੇ ਵਧੀਆ ਕਾਰੀਗਰ ਨੇ ਨਾ ਜਿਹੜੇ ਮੁਸਲਮਾਨ ਨੇ, ਬਹੁਤ ਸੋਹਣੀ ਕਢਾਈ ਕਢਾਈ ਤੇ ਸਫਾਈ ਬਹੁਤ ਜ਼ਿਆਦਾ ਵਾ।
ਕਢਾਈ ਬਹੁਤ ਸੋਹਣੀ ਕਰਦੇ ਆ।
ਮੈਂ ਤਾਂ ਦੇਖ ਕੇ, ਨਾਲੇ ਰੇਟ ਵੀ ਠੀਕ ਵਾ।
ਇਹ ਭੈਣ ਨੇ ਇਹ ਭੈਣ ਨੇ ਦੋ ਸੂਟ ਆਪਦੀ ਨੂੰਹ ਦੇ ਉੱਥੇ ਕਢਾਈ ਕਰਨ ਦਿੱਤੇ ਹੋਏ ਆ।
ਨਾਲੇ ਮੈਂ ਕਿਹਾ ਚੱਲ ਪਹੁੰਚੇ ਕੱਢਵਾ
ਉਹ ਕਦੋਂ ਮਿਲਣੇ ਆ ਸੂਟ ਕਢਾਈ ਵਾਲੇ?
ਉਹ ਇੱਕ ਤਾਂ ਅਠਾਈ ਨੂੰ ਮਿਲਣਾ ਸੀ, ਹੁਣ ਲੇਟ ਹੋ ਗਏ, ਤੇ ਇੱਕ ਮਿਲਣਾ ਵਾ, ਇੱਕ ਪੰਦਰਾਂ ਜਨਵਰੀ ਨੂੰ ਮਿਲਣਾ ਵਾ।
ਮਲੇਰਕੋਟਲੇ ਜਿਹੜੇ ਕਢਾਈ ਕਰਦੇ ਆ ਉਹ ਵਧੀਆ ਕਰਦੇ ਆ, ਕਾਰੀਗਰ ਬਹੁਤ ਬੈਠੇ ਆ ਕਢਾਈ ਕਰਨ ਵਾਲੇ, ਸੂਟਾਂ ਨੂੰ ਕਢਾਈ ਕਰਨ ਵਾਲੇ ਕਾਰੀਗਰ ਬਹੁਤ ਬੈਠੇ ਨੇ ਤੇ ਵਧੀਆ ਕਰਦੇ ਨੇ। ਮਾਸੀ ਨੇ ਦੋ ਸੂਟ ਕਰਵਾਏ ਆ ਆਪਦੀ ਨੂੰਹ ਵਾਸਤੇ ਉੱਥੋਂ ਕਢਾਈ, ਉਹ ਵੀ ਫੜ ਕੇ ਲੈ ਕੇ ਆਉਣਾ ਇੱਕ ਸੂਟ। ਨਾਲੇ ਕਹਿੰਦੀ ਚੁੰਨੀਆਂ ਚਾਨੀਆਂ ਸਸਤੀਆਂ ਹੁੰਦੀਆਂ, ਉਹ ਲੈ ਆਵਾਂਗੇ, ਨਾਲੇ ਕਹਿੰਦੀ ਲਾਈਨਿੰਗ ਲੈ ਆਵਾਂਗੇ ਉੱਥੋਂ।
ਨਾ ਜਸਕੀਰਤ ਨੂੰ ਸ਼ੌਂਕ ਬਹੁਤ ਆ ਲੀੜੇ ਕੱਪੜੇ ਦਾ ਪਾਉਣ ਦਾ, ਪੰਜਾਬੀ ਸੂਟ ਬਹੁਤ ਪਾਉਂਦੀ ਆ, ਪੰਜਾਬੀ ਜੁੱਤੀ ਉਹ ਲੈਂਦੇ ਆ ਦਵਾਈ, ਉਹਦੀ ਘਰ ਵਾਲੀ ਨੇ ਲਈ ਸੀ ਭਜਨ।
ਕੀ ਹੋਇਆ ਵਾ?
ਜਗਤਾਰ ਕਿਹੜਾ?
ਅੱਜ ਇਹਨਾਂ ਨੇ ਜਗਰਾਮਾ ਨੂੰ ਦਵਾਈ ਲੈਣ ਜਾਣਾ ਸੀ ਲੱਤ ਦੀ, ਤੇ ਡਾਕਟਰ ਹੈ ਨਹੀਂਗਾ, ਕਿਤੇ ਗਿਆ ਹੋਇਆ, ਮਤਲਬ ਪਿੰਡ ਵਗੈਰਾ ਆਪਦੇ ਗਿਆ ਹੋਇਆ ਵਾ।
ਅੰਬੜਾ ਵਾਲਾ।
ਤੇ ਅੱਜ ਭਾਬੀ ਨੇ ਵੀ ਚੱਲੀ ਜਾਣਾ ਪੇਕਿਆਂ ਨੂੰ, ਕਹਿੰਦੀ ਮੈਂ ਦੋ ਕੁ ਦਿਨ ਲਾਇਆ ਮੈਂ ਵੀ ਮੈਂ ਇੱਥੇ ਹੈਗੀ ਆ, ਮੇਰਾ ਲਾਹਾ ਲੈਂਦੇ ਆ ਇਹ ਪੇਕਿਆਂ ਨੂੰ ਜਾਣ ਦਾ ਭਾਬੀ ਦਾ। ਹਾਂਜੀ, ਹੁਣ ਮੈਂ ਪੋਚੇ ਲਾਉਣ ਲੱਗ ਗਈ ਸੀ ਤੇ ਚੱਲ ਮੈਂ ਹੁਣ ਪੋਚੇ ਲਾ ਦਿੰਦੇ ਆ, ਵਿਹਲੇ ਬੈਠੇ ਆ ਕੀ ਨਾਲੇ ਕੰਮ ਹੋ ਜਾਊਗਾ, ਨਾਲੇ ਰੋਟੀ ਰੋਟੀ ਹਾਜ਼ਮ ਹੋ ਜਾਊਗੀ। ਪੋਚੇ ਪਾਚੇ ਲਾ ਦਈਏ। ਆਹ ਪਰੌਂਠੇ ਬਣਾਉਣੇ ਅੱਜ। ਕਿੰਨੇ ਵਜੇ ਜਾਣਾ ਤੁਸੀਂ?
ਬਾਹਰ ਕਿਉਂ
ਬਾਰਾਂ ਇੱਕ। ਹਰੇ ਘਰੇ ਹੈ ਨਹੀਂ ਕੋਈ, ਉਹਨਾਂ ਨੂੰ ਸੱਦਦੇ ਆ।
ਕਿੱਥੇ ਗਏ ਹੋਏ ਨੇ?
ਕੁਛ ਕਰਦੇ ਵੀ ਹੋਣਗੇ ਬਾਹਰ ਅੰਦਰ।
ਨਾ ਚਲੋ ਠੀਕ ਆ, ਬਣਾਓ ਪਰੌਂਠੇ ਜਦ ਨੂੰ ਫਿਰ ਉਹ ਚਲਾ ਤੇ।
ਜੇ ਹੋਰ ਪਾਉਣੀ ਆ ਤੁਹਾਡੇ ਨਾਲ ਚਾਹ ਪਾਣੀ ਕਰ ਦਾਂਗੇ ਜੀ।
ਮੈਨੂੰ ਤਾਂ ਥੋੜੇ ਜਿਹੇ ਆਲੂ ਵੱਧ ਪਾ ਦੇ।
ਆਲੂ ਤਾਂ ਵੱਧ ਪਾ ਦੇ। ਨੂਣ ਮਿਰਚ ਦੇਖ ਲੈਂਦੀ ਮੈਂ ਕਹਿੰਦੀ ਸੀ।
ਉਹ ਤਾਂ ਠੀਕ ਹੀ ਹੋਊਗਾ। ਠੀਕ ਆ, ਬਰਾਬਰ ਆ। ਪਹਿਲਾਂ ਸਰਕਾਰ ਦਾ ਮੈਸੇਜ ਆਊ ਫੇਰ ਹੀ ਆ।
ਪਰਸੋਂ ਨੂੰ ਐਤਵਾਰ।
ਇਹ ਮੈਂ ਤਾਂ ਪਰੌਂਠੇ ਰਾੜ ਦੀ, ਮੈਨੂੰ ਨਹੀਂ ਐ ਵਧੀਆ ਲੱਗਦੇ।
ਤੂੰ ਖਰਚਣਾ ਜੱਕ, ਮੈਂ ਫਟਾਫਟ ਸੱਟਦੀ ਆ, ਤੂੰ ਰਾੜ।
ਲੈ
ਗੱਡੀ ਖਰਾਬ ਹੋ ਗਈ।
ਮੰਨਣਾ ਨਹੀਂ ਇਹਨਾਂ ਨੇ।
ਮੰਨਣਾ ਇਹਨਾਂ ਨੂੰ ਸਰਵਿਸ ਨਹੀਂ ਕਰਾਈ।
ਅੱਜ ਮੈਂ ਆਈ ਸੀ ਆਪਣੀ ਭੂਆ ਕੋਲ ਮਿਲਣ, ਰਾਏਕੋਟ ਵਾਲੀ ਕੋਲੇ। ਇਹ ਮੇਰੇ ਛੋਟੇ ਭੂਆ ਨੇ ਤੇ ਇਹਨਾਂ ਨੂੰ ਨਾਲ ਲੈ ਕੇ ਵੀਰੇ ਦੇ ਸਿਰ 'ਚ ਗੱਠ ਜੀ ਸੀਗੀ ਤੇ ਉਹ ਥੌਲਾ ਕਰਾਉਣਾ ਸੀਗਾ ਇੱਥੋਂ ਆਪਣੇ ਲੋਹਗੜ੍ਹ ਕੋਲੋਂ। ਤੇ ਅਸੀਂ ਭੂਆ ਨੂੰ ਪਹਿਲਾਂ ਮਿਲੇ, ਫਿਰ ਅਸੀਂ ਇੱਥੇ ਭੂਆ ਦੇ ਨਾਲ ਆਏ ਆ। ਉਹ ਗਏ ਹੋਏ ਆ ਥੌਲਾ ਪਵਾਉਣ, ਅਸੀਂ ਗੱਡੀ 'ਚ ਬਹਿ ਕੇ ਗੱਲਾਂ ਬਾਤਾਂ ਕਰਾਂਗੇ ਹੁਣ। ਹਾਂਜੀ, ਅਸੀਂ ਹੁਣ ਰਾਏਕੋਟ ਆਏ ਹੋਏ ਆ ਮੇਰੇ ਭੂਆ ਦੇ ਕੋਲੇ ਤੇ ਸੰਤਰੇ ਖਾ ਰਹੇ ਹਾਂ। ਚਾਹ ਅਸੀਂ ਪੀਣੀ ਨਹੀਂ ਹੈਗੀ, ਚਾਹ ਦੂਜੀ ਭੂਆ ਕੋਲ ਪੀ ਆਏ ਸੀਗੇ। ਆ ਦੇਖੋ ਜੀ, ਭੂਆ ਦੇ ਘਰੇ ਸੰਤਰੇ ਬਹੁਤ ਲੱਗੇ ਹੋਏ। ਸੰਤਰੇ ਦਾ ਭਰਿਆ ਪਿਆ ਬੂਟਾ ਤੇ ਪੂਰੇ ਮਿੱਠੇ ਮਿੱਠੇ ਸੰਤਰੇ ਨਾਲ। ਦੇਖੋ ਲਓ, ਦੇਖੋ ਕਿੰਨੇ ਸੰਤਰੇ ਲੱਗੇ ਹੋਏ ਨੇ, ਭਰਿਆ ਪਿਆ ਸੰਤਰੇ ਨਾਲ ਬੂਟਾ ਉੱਪਰ ਤੱਕ। ਮਿੱਠੇ ਆ ਸੰਤਰੇ ਉਹ ਵੀ। ਬਸ ਚੱਲੇ ਹੁਣ, ਟਾਈਮ ਹੋ ਗਿਆ ਚਾਰ ਵਜਣ ਵਾਲੇ ਆ।
ਪੈਂਦੇ ਆ ਕੇਲਿਆਂ ਵਾਂਗੂ।
ਪਕਾਉਣੇ ਪੈਂਦੇ ਚੀਕੂ?
ਹਾਂ, ਕਹਿੰਦੇ ਆ ਵੀ ਪਕਾਉਣੇ ਪੈਂਦੇ ਆ ਇਹ ਵੀ ਊਂ ਨਹੀਂ ਲੱਗਦੇ ਹੈਗੇ, ਜਿਵੇਂ ਕੇਲਿਆਂ ਨੂੰ ਨਹੀਂ ਕੁਛ ਲਾਉਣਾ।
ਅੱਛਾ ਭਾਬੀ, ਲੱਗੇ ਬਹੁਤ ਹੋਏ ਆ ਨਾ
ਹਾਂ, ਬਹੁਤ ਲੱਗਿਆ ਹੋਇਆ ਇਹਨੂੰ।
ਸੰਤਰੇ ਵੀ ਬਹੁਤ ਲੱਗੇ ਹੋਏ ਨੇ।
ਉਧਰ ਦੇਖੋ, ਉਧਰ ਓਲੇ ਜਿਹੇ ਹੋ ਕੇ ਦੇਖ ਕਿੰਨੇ ਲੱਗੇ ਹੋਏ ਆ।
ਹਾਂ
ਉਹ ਦੇਖ ਲੈ, ਗੁੱਛਿਆਂ ਦੇ ਗੁੱਛੇ ਲੱਗੇ ਪਏ ਆ। ਨਹੀਂ, ਕੰਡੇ ਨਹੀਂ ਵੱਜਦੇ।
ਪਰ ਰੱਖ ਲਓ ਖਾਣ ਨੂੰ ਤੇ ਲੈ ਕੇ ਆਏ
ਨਹੀਂ ਨਹੀਂ, ਬਹੁਤ ਨੇ ਵੀਰੇ।
ਜਿਹੜੇ ਖਾਣੇ ਆ ਘਰੇ ਤੋੜ ਕੇ ਨਜ਼ਾਰਾ ਆਉਂਦਾ ਨਾ, ਉਹ ਆਪਦਾ ਹੀ ਆਉਂਦਾ।
ਅਰੇ ਤੂੰ ਛੁੱਟੀ ਹੁਣ ਤਾਂ ਛੁੱਟੀਆਂ ਦੋ ਕੀ ਰਹਿ ਗਈਆਂ।
ਆ ਅੱਛਾ।
ਹਾਂ, ਦਵਾਈ ਇਹਦੀ ਬੰਦ ਹੋ ਗਈ।
ਦਵਾਈ ਡਾਕਟਰ ਦੇ ਜਾਣਾ, ਹੁਣ ਤਾਂ ਬੰਦ ਤਾਂ ਹੋ ਗਈ ਸੀ।
ਦਿਖਾਉਣੀ ਆ ਕੇਰਾ ਇਹ ਤਾਂ ਦਵਾਈ ਤਾਂ ਬੰਦ ਹੋ ਗਈ।
ਹੁਣ ਤਾਂ ਬੰਦ ਹੋ ਗਈ, ਦੋ ਮਹੀਨੇ ਬਾਅਦ ਜਾਣਾ ਸੀਗਾ, ਮਹੀਨੇ ਤਿੰਨ ਹੋ ਗਏ।
ਦਵਾਈ ਤਾਂ ਹੁਣ ਬੰਦ ਆ।
ਚਲੋ ਫਿਰ ਠੀਕ ਆ ਹਨਾ, ਆਰਾਮ ਆ ਜੇ ਇਹਦੀ ਗੱਠ ਨੂੰ।
ਚੰਗਾ ਚੰਗਾ, ਜਾਓ ਭਾਈ। ਆਹੋ, ਰਾਜ ਨੇਤਾਂ ਦੇ ਨਾਲ ਹਜੇ ਹੀ ਜਾਈ।
ਸਹੀ ਗੱਲ ਆ।
ਰਮਨ ਸਟੈਂਡ ਆਏ ਠੀਕ ਆ।
ਹਾਂਜੀ ਹਾਂਜੀ।
ਹਾਂਜੀ, ਭੂਆ ਦੇ ਕੋਲੋਂ ਅਸੀਂ ਆ ਗਏ ਸੀਗੇ। ਟਾਈਮ ਹੋ ਗਿਆ ਪੌਣੇ ਪੰਜ ਦਾ। ਵੀਰਾ ਗਿਆ ਡੈਰੀ, ਹੁਣ ਤੁਰ ਕੇ ਆਈ ਆ ਹੁਣੀ ਮੈਂ। ਤੇ ਕੱਪੜੇ ਸੁੱਕਦੇ ਹੀ ਨਹੀਂ ਹੈਗੇ ਹੁਣ, ਸਾਰੇ ਕੇ ਸੋਫਿਆਂ ਸੋਫਿਆਂ ਤੇ ਫੋਲੇ ਆ। ਉਹਦਾ ਮਸ਼ੀਨ ਨਾਲ ਸੁਕਾਏ ਹੋਏ ਨੇ ਪਰ ਫੇਰ ਵੀ ਗਿੱਲੇ ਆ। ਸੋਫੇ ਸਾਫਿਆਂ ਤੇ ਫੋਲੇ ਨੇ ਕੱਪੜੇ। ਮਾਸੀ ਨੂੰ ਫੋਨ ਆ ਗਿਆ ਤੇ ਚਾਹ ਧਰੀ ਸੀਗੀ, ਹੁਣ ਚਾਹ ਬਣ ਗਈ। ਚਾਹ ਪੀ ਕੇ ਫੇਰ ਕੱਪੜੇ ਕੁੱਪੜੇ ਵੀ ਚੇਂਜ ਕਰਾਂਗੇ। ਨਾਲੇ ਗਲਾਸ ਕਿੱਥੇ ਆ ਆਪਣਾ ਦੀ? ਉਹ ਪਏ ਕਿ ਹੋਰ ਗਲਾਸ ਨੂੰ ਕੱਢਣੇ ਆ।
ਇਹ ਅੰਦਰ ਫੜ ਕੇ ਸੁੱਕਣੇ, ਪੱਖਾ ਲਾ ਦਿਓ ਰਾਤ ਨੂੰ, ਮੈਂ ਤਾਂ ਕਹਿੰਦੀ ਹਾਂ। ਹਾਂਜੀ, ਹੁਣ ਅਸੀਂ ਘਰ ਵਾਸਤੇ ਥੋੜਾ ਜਿਹਾ ਖੋਆ ਲਾਉਣੇ ਆ, ਲੋਕਾਂ ਨੇ ਮਾਰ ਮਾਰ ਦੇਤਾ ਤੇ ਆ ਇਹਨਾਂ ਖੋਆ ਸੀ, ਆਟਾ ਲਾਉਣੇ ਆ। ਹੁਣ ਪਿੱਛੇ ਮੰਮੀ ਲਾਉਣ ਲੱਗੇ ਹੋਏ ਆ, ਮੈਂ ਖੋਆ ਲੈ ਕੇ ਜਾਂਦੀ ਆ ਉਹਨਾਂ ਕੋਲ।
ਅਸੀਂ ਮਾਮੇ ਜੀ ਨੂੰ
ਦੋ ਕਿੱਲੋ ਗਿਆ ਸੀ ਹੁਣ ਆ ਇਹਨਾਂ ਪੁੱਛਦੇ।
ਚੱਲ ਕੋਈ ਨਾ, ਜਿਹੜਾ ਹੈਗਾ ਪਾ ਦੇ ਖਰਚ ਕੇ।
ਆਹੋ।
ਉਹ ਦੂਜਾ ਖਰਚ ਲਾ।
ਖਰਚਣਾ ਨੀ।
ਭੁੱਲੇ ਹੀ ਤੇਰੀ ਮੰਮੀ ਆਈ ਬਾਤ ਉਹਨੂੰ ਹੁਣ ਕੱਟਣਾ ਕਰਨਾ
ਕਿੱਥੇ ਪਿਆ? ਅੰਦਰ? ਅੰਦਰ ਪਿਆ।
ਤੇ ਤੇ ਤੇਰਾ ਤੇਰਾ ਹੱਥ ਵੱਢਿਆ ਜਾਊ।
ਨਹੀਂ ਪਤਾ ਹੀ ਹੁੰਦਾ।
ਹਾਂ ਚੱਲ ਜਿਹੜਾ ਹੈਗਾ ਪਾਓ, ਬਾਅਦ- ਸਾਰੇ ਝਾੜਦੇ ਆਏ ਆ।
ਆਹ ਮੈਂ ਕਰਦੀ ਆ, ਤੂੰ ਫੋਨ ਲਾਇਆ ਸੀ ਉਹਨੂੰ ਹੁਣ?
ਹੋਰ ਮੈਂ ਕਿਹਾ ਤਾਂ ਖੋਆ ਪਾਈ ਬੈਠਾ, ਕਹਿੰਦਾ ਮੈਂ ਬਲਜਿੰਦਰ ਨੂੰ ਕਿਹਾ ਵਾ ਵੀ ਦੋ ਕਿਲੋ ਰੱਖ ਦੋ।
ਹੂੰ।
ਮੈਂ ਕਿਹਾ ਚੰਗਾ ਰੱਖ ਲਾਂ, ਅੱਜ ਦੁੱਧ ਲੈਣਾ ਹੀ ਆਪਾਂ ਮਾਰ ਦਾਂਗੇ। ਕਹਿੰਦਾ ਹੁਣ ਚਾਹੀਦਾ ਵਾ। ਮੈਂ ਕਿਹਾ ਚੰਗਾ, ਜਦ ਨੂੰ ਤੂੰ ਆ।
ਉਹਨੇ ਚਾਹ ਪੀਣੀ ਉੱਪਰ ਕਰਤੀ ਪਾਲ ਨੇ।
ਜਸਪਾਲ ਕੌਰ ਦਾ ਫੇਰ ਆਏ ਆ ਨਾ ਵੀ ਤੁਹਾਡਾ ਕੰਮ ਨਾ ਖਰਾਬ ਹੋ ਜੇ।
ਗੁ- ਗੁਰਵਿੰਦਰ ਕਹਿੰਦਾ ਜਸਪਾਲ ਤਾਂ ਕਦੇ ਮੰਮੀ ਨੇ ਨਹੀਂ ਕਿਹਾ।
ਉਹ ਕਹਿੰਦੇ ਵੀ ਆ ਮੈਨੂੰ ਕਹਿੰਦਾ ਕਹਿੰਦਾ ਕਿ ਮਾਸੀ ਦਾ ਗੁਰਮੇਹਰ ਕਹਿੰਦਾ ਕਹਿੰਦਾ ਅਸਲੀ ਨਾਂ ਕੀ ਆ, ਉਹ ਕੀ ਕਹਿੰਦਾ ਸੀ ਤੂੰ ਗੁਰਮੇਹਰ?
ਜਗਪਾਲ।
ਜਗਪਾਲ।
ਪਤਾ ਜੇ ਕੱਪੜੇ ਲਾਉਣੇ ਆ, ਕੱਪੜੇ ਨਹੀਂ ਬਦਲੇ ਜਿੱਦੀ ਆਈ ਆ।
ਹੂੰ।
ਇੱਥੇ ਕਿੱਥੇ ਲੱਗੂਗੀ ਬੁਰਾ ਖੰਡ ਕਿੱਥੇ ਪਈ ਆ?
ਬੁਰਾ ਖੰਡ ਕਿਹੜੀ ਹੁੰਦੀ ਆ?
ਖੰਡ ਪੁੱਛਦੇ ਆ ਉਹ ਤਾਂ ਚੀਨੀ ਹੁੰਦੀ ਆ ਖੰਡ।
ਨਹੀਂ ਬੂ
ਮਾਂ ਮੇਰੀ ਬਾਲ ਵਾਲੀ ਕਰ ਲਾ। ਪਰ ਇਹ ਵਾਲੀ ਗੱਲ ਨਹੀਂ, ਕਿੱਥੇ ਹੋਊਗੀ ਹੁਣ ਆਪਾਂ ਨੂੰ ਕੀ ਪਤਾ।
ਉਰੇ ਪਈ ਹੁੰਦੀ ਆ ਮਾਂ ਵਾਲੇ।
ਮੈਂ ਤਾਂ ਕੁਛ ਨਹੀਂ ਲੱਭਦਾ ਇਹਨਾਂ ਦੇ ਘਰ ਜਾ ਕੇ।
ਉਹ ਉਹ ਵਾਲੇ ਖਾਨੇ 'ਚ ਪਈ ਹੁੰਦੀ ਹੈਗੀ, ਉਹ ਵਾਲੇ 'ਚ।
ਉਹ ਚੀਨੀ ਆ ਖੰਡ
ਖੰਡ ਖੰਡ ਹੋਰ ਕਈ ਹੁੰਦੀ ਆ।
ਆ ਪਈ ਆ।
ਆਹ ਅੱਛਾ।
ਹੂੰ, ਆ ਪਿਆ ਖਾਨੇ ਕੋਲ, ਜਿੰਨੀ ਪਾਉਣੀ ਉਹ ਪਾ ਲਓ।
ਹੂੰ। ਠੀਕ ਹੈ, ਫਿਰ ਬਾਕੀ ਦੇ ਦੇਣਗੇ ਨਾ ਵਾਪਸ। ਆਹ ਖੰਡ ਚਾਹੀਦੀ ਸੀ ਮੰਮਾ ਨੂੰ, ਮਾਮੀ ਹੁਣੀ ਨੂੰ।
ਕਿੰਨੀ ਕੁ ਪਾਉਣੀ ਹੈ? ਖੰਡ ਹੀ ਆ ਇਹ, ਖੰਡ ਹੀ ਆ, ਨਮਕ
ਇਹ ਸੱਤ ਦਾ ਹੋ ਲੈਂਦੇ ਆ, ਦਸ ਵੀ ਵੀਹ ਲੈਂਦਾ ਸੱਤ ਦਾ। ਹਾਂ, ਨਹੀਂ ਖੰਡ ਹੀ ਹੈ, ਨਾਮ ਕਿਆ ਵਿੱਚ ਕਿੱਥੇ ਰਸਤਾ ਤੇ ਨੂਨ ਵਾਲਾ ਬਣ ਜੂ।
ਨਮਕ ਨਾ ਹੋਵੇ ਇਹ। ਕਿੰਨੀ ਕੁ ਪਾਉਣੀ ਹੈ?
ਨੂਣ ਵਾਲਾ ਲੋਕ ਖਾਂਦੇ ਹੀ ਨੇ, ਨੂਣ ਵਾਲੇ ਚੌਲ ਖਾਂਦੇ, ਨੂਣ ਵਾਲਾ ਖੋਆ ਖਾਂਦੇ।
ਹੂੰ, ਹਾਂ, ਕਿੰਨੀ ਕੁ ਪਾਉਣੀ ਹੈ?
ਬਸ ਥੋੜੀ ਜਿਹੀ ਪਾਈਆ ਕੁ, ਪਾਈਆ। ਬਸ ਕਰ ਬਸ ਕਰ ਬਸ ਕਰ, ਬਾਲੀ ਪਾਤੀ। ਹਾਂ, ਬਾਲੀ ਪੈ ਗਈ।
ਨਹੀਂ ਵਾਲੀ ਪਈ।
ਖਾ ਤਾਂ ਨਹੀਂ ਜਾਂਦੀ ਇਹ, ਖਾ ਤਾਂ ਬਸ ਕੰਮ ਆ ਉਹ।
ਔਰ।
ਪੰਜੀਰੀ ਚ ਤੁਹਾਡੇ ਬਹੁਤ ਖੰਡ ਵਾਪਸੀ ਹੈ ਨਾ, ਬਹੁਤ ਪੰਜੀਰੀ ਚ ਮਿੱਠਾ।
ਮਿੱਠਾ ਕਿੰਨਾ ਕਮਲ ਨੇ ਕਿਹਾ, ਕਹਿੰਦੇ ਜਿੰਨੀ ਜਿੰਨੀ ਕੀਤੀ ਵੀ ਵਿੱਚ ਮਿੱਠਾ ਹੀ ਮਿੱਠਾ।
ਮੈਂ ਇਹਨਾਂ ਨੂੰ ਚੀਨੀ ਨਹੀਂ ਦੇ ਕੇ ਆਪਦੇ ਚੀਨੀ ਉੱਥੇ ਹੋਰ ਪਾ ਲਈ।
ਕਿਉਂ
ਪੰਜੀਰੀ ਚ ਸਾਡੇ ਘੱਟ ਸੀ, ਬਿਲਕੁਲ ਘੱਟ ਸੀ।
ਬਾਈ ਜੀ ਜਿੰਨੀ ਸਵਾਦ ਨਹੀਂ ਲੱਗਦੀ
ਸਾਰੇ ਕਹਿੰਦੇ ਸੀ ਵੀ ਠੀਕ ਆ ਕੋਕੀ ਰੱਖੋ ਬਈ। ਗੁਰਮੀਤ ਵੀ ਕਹਿੰਦੀ ਸੀ ਮੇਰੀ ਪੰਜੀਰੀ ਖਾ ਕੇ ਵੀ ਬਹੁਤ ਮਿੱਠਾ ਠੀਕ ਆ।
ਮਾਸੀ, ਇਹਦੇ ਚਾਹ 'ਚ ਵੀ ਮਿੱਠਾ ਵੱਧ ਪੀਂਦੇ ਆ।
ਫਿਰ ਇੱਥੇ ਬਲਜਿੰਦਰ ਆਇਆ, ਮੈਂ ਗੁੜ ਦੀ ਚਾਹ ਬਣਾਈ। ਬਲਜਿੰਦਰ ਕਹਿੰਦਾ ਲਿਆ ਮੰਮੀ ਤੇਰੀ ਗੁੜ ਦੀ ਚਾਹ ਬਣਾਈ, ਮੈਨੂੰ ਉਹ ਚੋਂ ਹੀ ਦੇ ਦੇ, ਮੈਂ ਉਹੀ ਲੈ ਲੈਣਾ।
ਹਾਂ,
ਮੈਂ ਲਿਆ ਆਂਦੀ, ਜਦੋਂ ਮੁੰਡੇ ਨੇ ਭਰੀ ਘੁੱਟ, ਮੁੰਡੇ ਨੂੰ ਬਾਹਰ ਡੋਲਣੀ ਪਈ।
ਮਿੱਠਾ ਵੱਧ ਸੀ।
ਹਾਂ,
ਨਹੀਂ ਕਣੀ ਵਾਲੀ ਇਹੋ ਜਿਹੀ ਅਸੀਂ ਪੀਂਦੇ ਆ, ਉਹ ਪੀਂਦਾ ਨਹੀਂ।
ਬਣ ਗਿਆ, ਦੇਖੋ ਤਿਆਰ ਹੋ ਗਿਆ ਖੋਆ।
ਕਰ ਦੇ ਬੰਦ।
ਥੋੜਾ ਥੋੜਾ ਬਣਾ ਲੈਣੇ ਹੁੰਨੇ ਆ ਵੀ ਅਨਾਜ ਨਾਲ ਤਾਜ਼ਾ ਤਾਜ਼ਾ ਖਾਧਾ ਜਾਂਦਾ, ਬਾਹਰ ਬੇਹਾ ਜਿਹੜੇ ਰੱਖਦੇ ਬਣਾ ਕੇ ਅਸੀਂ।
ਮੰਜੇ ਬੰਦ ਕਰੀ, ਬੰਦ ਕਰੀ।
ਹਾਂ
ਆ ਦੇਖੋ ਨਾਨੀ ਇੱਥੇ ਪਿੰਨੀਆਂ ਬਣਾ ਰਹੇ ਨੇਗੇ, ਮਾਸੀ ਧਨੀਆ ਸਮਾਰ ਰਹੇ ਨੇਗੇ, ਮਾਮੀ ਜੀ ਆਪਦੇ ਪੇਕੇ ਗਏ ਹੋਏ ਨੇਗੇ, ਇਸ ਲਈ ਮੰਮਾ ਰੋਟੀ ਬਣਾ ਰਹੇ ਨੇਗੇ।
ਹਾਂ, ਭਾਬੀ ਅੱਜ ਗਏ ਪੇਕਿਆਂ ਨੂੰ ਤੇ ਹੁਣ ਦੋ ਤਿੰਨ ਦਿਨ ਰਹਿਣਗੇ। ਤੇ ਹੁਣ ਰਸੋਈ ਮੈਂ ਸਾਂਭ ਲਈ, ਉੱਪਰਲਾ ਕੰਮ ਮੈਂ ਬੀਬੀ ਨੂੰ ਸੰਭਾਲਤਾ, ਦੋਨਾਂ ਨੇ ਭੈਣਾਂ ਨੂੰ। ਤੇ ਹੁਣ ਸਾਗ ਪਿਆ, ਤੜਕਾ ਲਾ ਲਾਂਗੇ ਸਾਗ ਨੂੰ, ਮੱਕੀ ਦੀ ਰੋਟੀ ਬਣਾ ਲਾਂਗੇ ਨਾਲ। ਤੇ ਕੱਲ੍ਹ ਨੂੰ ਸਵੇਰੇ ਬਣਾਵਾਂਗੇ ਸਬਜ਼ੀ ਗੋਭੀ ਦੀ, ਗੋਭੀ ਲਿਆਂਦੀ ਹੋਈ ਆ। ਤੇ ਫਿਰ ਅਸੀਂ ਲੇਟ ਹੋ ਗਏ, ਭੂਆ ਕੋਲ ਗਏ ਹੋਏ ਸੀਗੇ, ਲੇਟ ਆਏ ਆ। ਇੱਕ ਦਿਨ ਵੀ ਛੋਟੀ ਛੋਟੀ, ਠੰਡ ਬਹੁਤ ਜ਼ਿਆਦੇ ਆ। ਚਲ ਸਾਗ ਰੱਖ ਲਾਂਗੇ, ਸਾਗ ਨੂੰ ਵੀ ਸਵਾਦ ਲੱਗਦਾ ਵਾ। ਅੱਜ ਅਸੀਂ ਗਏ ਸੀ ਭੂਆ ਦੇ ਕੋਲੇ ਤੇ ਉੱਥੇ ਭੂਆ ਜੀ ਦੀ ਨੂੰਹ ਭਾਬੀ ਜੀ ਸਾਡੇ, ਤੇ ਉਹਨਾਂ ਨੇ ਫਟਾਫਟ ਸੰਤਰੇ ਤੋੜੇ ਤੇ ਸਾਨੂੰ ਦਿੱਤੇ ਫਾੜੀਆਂ ਕਰ ਕਰਕੇ ਖਾਣ ਨੂੰ। ਸੰਤਰੇ ਉਹਦੇ ਇੰਨੇ ਮਿੱਠੇ ਸੀ, ਘਰੇ ਲੱਗੇ ਹੋਏ ਸੀਗੇ। ਭਾਬੀ ਨੇ ਸਾਨੂੰ ਖਵਾਏ ਉੱਥੇ ਤੇ ਨਾਲੇ ਭਾਬੀ ਨੇ ਸਾਨੂੰ ਦੇ ਦਿੱਤੇ ਨਾਲ ਲਿਫਾਫੇ 'ਚ ਪਾ ਕੇ ਸੰਤਰੇ। ਬਹੁਤ ਵਧੀਆ। ਭਾਬੀ ਨੇ ਫਟਾਫਟ ਭੱਜ ਕੇ ਜਾ ਕੇ, ਅਸੀਂ ਆਉਂਦੇ ਸੀ ਘਰੇ ਆਉਣ ਦੋ, ਤੇ ਸਾਨੂੰ ਲਿਫਾਫਾ ਭਰਤਾ ਸੰਤਰਿਆਂ ਦੇ। ਸੰਤਰੇ ਆ ਪਏ ਆ, ਘਰ ਦੇ ਸੰਤਰੇ ਆ, ਘਰੋਂ ਤੋੜ ਕੇ ਦਿੱਤੇ ਆ ਉਹਨਾਂ ਨੇ ਭਾਬੀ ਨੇ। ਆਹ ਦੇਖੋ, ਬਹੁਤ ਪਿਆਰ ਕਰਦੇ ਨੇ। ਹਾਂਜੀ, ਰੋਟੀ ਰੋਟੀ ਸਾਰਿਆਂ ਨੇ ਖਾ ਲਈਆਂ, ਮੈਂ ਭਾਂਡੇ ਮਾਂਜਣ ਲੱਗ ਗਈ ਸੀਗੀ ਤੇ ਰੋਟੀਆਂ ਸਭ ਨੇ ਖਾ ਲਈਆਂ। ਵੀਰਾ ਵੀ ਆ ਗਿਆ ਸੀ, ਉਹਨੂੰ ਵੀ ਰੋਟੀ ਫੜਾਤੀ। ਤੇ ਹੁਣ ਦੁੱਧ ਗਰਮ ਧਰਿਆ ਹੋਇਆ, ਉਹ ਵੀ ਹੋ ਗਿਆ ਗਰਮ। ਤੇ ਭਾਂਡੇ ਮਾਂਜ ਕੇ, ਦੁੱਧ ਦੇ ਕੇ ਸਾਰਿਆਂ ਨੂੰ ਦੁੱਧ ਵਾਲੇ ਭਾਂਡੇ ਮਾਂਜ ਕੇ ਬਸ ਫ੍ਰੀ ਆਪਾਂ ਹੁਣ ਪੈ ਜਾਂਗੇ। ਚਲ ਭਾਬੀ ਗਈ ਹੋਈ ਹੈ, ਇਹਨਾਂ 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 ਦਾ ਕੰਮ ਕਰਤਾ ਜਿੰਨਾ ਕੁ ਸੀਗਾ। ਬਾਕੀ ਹੁਣ ਕੱਲ ਨੂੰ ਦੇਖਾਂਗੇ ਕੀ ਹੁੰਦਾ, ਮਾੜਾ ਮੋਟਾ ਕੱਲ ਨੂੰ ਕਰ ਲਾਂਗੇ। ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਕੱਲ ਨੂੰ ਸਵੇਰੇ ਮਿਲਾਂਗੇ ਨਵੀਂ ਵੀਡੀਓ ਦੇ ਨਾਲ।